ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨੇ ਨੀਡਲ ਵਰਕ ਦਾ ਕੋਰਸ ਸ਼ੁਰੂ ਕਰਿਆ ਹੈ, ਜਿਸ ਵਿੱਚ ਅਸੀਂ ਤੁਹਾਨੂੰ ਪ੍ਰੋਪਰ ਸਾਰੀ ਜਾਣਕਾਰੀ ਦੇਵਾਂਗੇ ਸ਼ੁਰੂ ਤੋਂ ਲੈ ਕੇ ਐਂਡ ਤੱਕ, ਜਿੰਨੀ ਕਿ ਇਹਦੇ ਵਿੱਚ ਵਰਕ ਹੁੰਦਾ, ਕੋਈ ਵੀ ਪੱਤੀ ਬਣਾਉਣੀ ਹੈ ਜਾਂ ਫਲਾਵਰ ਬਣਾਉਣਾ, ਇਹ ਸਾਰੀ। ਪਹਿਲਾਂ ਅਸੀਂ ਤੁਹਾਨੂੰ ਡੰਡੀਆਂ ਬਣਾਉਣ ਦਾ ਤਰੀਕਾ ਦੱਸਿਆ ਛੇ ਤਰੀਕੇ। ਅੱਜ ਆਪਾਂ ਤੁਹਾਨੂੰ ਪੱਤੀ ਬਣਾਉਣ ਦਾ ਤਰੀਕਾ ਦੱਸਾਂਗੇ। ਪੱਤੀ ਵੀ ਦੋ ਤਿੰਨ ਤਰੀਕਿਆਂ ਨਾਲ ਬਣਦੀ ਹੁੰਦੀ ਹੈਗੀ, ਤੁਹਾਨੂੰ ਅੱਜ ਅਸੀਂ ਦੱਸਾਂਗੇ। ਜੋ ਕਿ ਆਪਾਂ ਨੇ ਡੰਡੀਆਂ ਬਣਾਈਆਂ, ਇਹਨਾਂ ਦੇ ਉੱਪਰ ਹੀ ਆਪਾਂ ਨੇ ਪੱਤੀ ਬਣਾਉਣੀ ਹੈ। ਪੱਤੀ ਨੂੰ ਪਹਿਲਾਂ ਇਸ ਤਰ੍ਹਾਂ ਟਰੇਸ ਕਰਾਂਗੇ, ਇਸ ਤਰੀਕੇ ਨਾਲ ਆਪਾਂ ਟਰੇਸ ਕਰ ਲਾਂਗੇ ਪੱਤੀ ਨੂੰ। ਵੈਸੇ ਤਾਂ ਟਰੇਸ ਪੇਪਰ ਵੀ ਮਿਲ ਜਾਂਦੇ ਹੁੰਦੇ, ਜੇਕਰ ਤੁਹਾਨੂੰ ਡਰਾਇੰਗ ਆਉਂਦੀ ਹੈ ਤਾਂ ਤੁਸੀਂ ਖੁਦ ਟਰੇਸ ਕਰ ਸਕਦੇ ਹੋਗੇ। ਅਸੀਂ ਜੋ ਵੀ ਡਿਜ਼ਾਈਨ ਬਣਾਉਂਦੇ, ਅਸੀਂ ਖੁਦ ਆਪਣੇ ਹੱਥੀਂ ਟਰੇਸ ਕਰਕੇ ਉਸ ਤੋਂ ਬਾਅਦ ਹੀ ਡਿਜ਼ਾਈਨ ਤਿਆਰ ਕਰਦੇ ਹਾਂ। ਦੇਖੋ, ਜੋ ਆਪਾਂ ਪੱਤੀ ਇਹ ਬਣਾਉਣ ਜਾ ਰਹੇ ਹਾਂ, ਇਹ ਬਣੂਗੀ ਇਸ ਤਰੀਕੇ ਨਾਲ। ਪਹਿਲਾਂ ਉੱਪਰ ਸੂਈ ਲੈ ਕੇ ਜਾਵਾਂਗੇ, ਉਸ ਤੋਂ ਬਾਅਦ ਇਸ ਜਗ੍ਹਾ ਦੇ ਵਿੱਚ, ਯਾਨੀ ਕਿ ਜੋ ਪੱਤੀ ਆ ਉਹਦੇ ਸੈਂਟਰ ਦੇ ਵਿੱਚ ਆਪਾਂ ਸੂਈ ਨੂੰ ਰੱਖਣਾ ਗਾ। ਸੈਂਟਰ ਦੇ ਵਿੱਚ ਰੱਖ ਕੇ ਜੋ ਆਪਾਂ ਨੇ ਪਹਿਲਾਂ ਟਾਂਕਾ ਭਰਿਆ, ਇਸ ਤੋਂ ਬਿਲਕੁਲ ਥੋੜ੍ਹਾ ਜਿਹਾ ਨੀਚੇ, ਬਿਲਕੁਲ ਥੋੜ੍ਹਾ ਨੀਚੇ ਹੀ ਇਸ ਨੂੰ ਇਸ ਤਰੀਕੇ ਨਾਲ ਸੂਈ ਨੂੰ ਲੈ ਜਾਂਗੇ। ਇਸ ਤਰੀਕੇ ਨਾਲ ਸੂਈ ਨੂੰ ਲਿਆ ਕੇ ਬਿਲਕੁਲ ਇਸ ਦੇ ਬਰਾਬਰ ਹੀ ਆਪਾਂ ਦੂਸਰੀ ਸਾਈਡ ਸੂਈ ਨੂੰ ਲਿਆ ਕੇ ਜਿਸ ਜਗ੍ਹਾ ਤੋਂ ਆਪਾਂ ਨੇ ਪਹਿਲਾਂ ਟਾਂਕਾ ਭਰਿਆ ਸੀ, ਉਸੇ ਜਗ੍ਹਾ 'ਤੇ ਆਪਾਂ ਦੁਬਾਰਾ ਫੇਰ ਸੂਈ ਨੂੰ ਲੈ ਕੇ ਆਵਾਂਗੇ। ਉਸ ਤੋਂ ਬਾਅਦ ਇਸ ਦੇ ਨੀਚੇ ਆਪਾਂ ਨੇ ਲੈ ਕੇ ਜਾਣਾ ਗਾ ਬਿਲਕੁਲ ਅੱਧਾ ਸੂਤ। ਅੱਧਾ ਸੂਤ ਲਿਆ ਕੇ ਪੱਤੀ ਤੁਸੀਂ ਆਪਣੇ ਹਿਸਾਬ ਨਾਲ ਚੌੜੀ ਵੀ ਬਣਾ ਸਕਦੇ ਹੋਗੇ, ਜੇਕਰ ਬਰੀਕ ਪੱਤੀ ਬਣਾਉਣੀ ਆ ਤਾਂ ਬਰੀਕ ਵੀ ਬਣਾ ਸਕਦੇ ਹੋ, ਕਿਉਂਕਿ ਫਲਾਵਰ ਦੇ ਡਿਜ਼ਾਈਨ ਦੇ ਹਿਸਾਬ ਨਾਲ ਹੀ ਸਾਰੀਆਂ ਪੱਤੀਆਂ ਹੁੰਦੀਆਂ ਨੇ। ਇਹ ਤੁਸੀਂ ਧਿਆਨ ਰੱਖੋ, ਜਿੰਨਾ ਗੈਪ ਤੁਸੀਂ ਇੱਧਰਲੀ ਸਾਈਡ ਰੱਖਿਆ, ਉਨਾ ਗੈਪ ਵੀ ਤੁਸੀਂ ਦੂਸਰੀ ਸਾਈਡ ਰੱਖਣਾ। ਜਦੋਂ ਆਪਾਂ ਇਸ ਟਾਈਮ ਲੈ ਕੇ ਨਾ, ਇਸ ਟਾਈਮ ਬਿਲਕੁਲ ਜੜ ਦੇ ਵਿੱਚ ਆਪਾਂ ਨੇ ਸੂਈ ਨੂੰ ਲੈ ਕੇ ਜਾਣਾ। ਹੁਣ ਆਪਾਂ ਅੱਧਾ ਸੂਤ ਨੀਚੇ ਨੂੰ ਟਾਂਕਾ ਭਰਨਾ।
ਇਸ ਤਰੀਕੇ ਨਾਲ ਆਪਾਂ ਇਹਨੂੰ ਸ਼ੇਪ ਦੇਵਾਂਗੇ। ਪਹਿਲਾਂ ਉੱਪਰਲੀ ਸਾਈਡ ਥੋੜ੍ਹਾ ਵਧਾਉਂਦੇ ਜਾਣਾ, ਉਸ ਤੋਂ ਬਾਅਦ ਆਪਾਂ ਨੇ ਥੋੜ੍ਹਾ ਥੋੜ੍ਹਾ ਇਸ ਨੂੰ ਘੱਟ ਕਰਦੇ ਜਾਣਾ, ਜਾਣੀ ਕਿ ਪੱਤੀ ਨੂੰ ਆਪਾਂ ਨੇ ਥੋੜ੍ਹਾ ਪਤਲੀ ਕਰ ਲੈਣਾ। ਸਾਰੇ ਡਿਜ਼ਾਈਨਾਂ ਦੇ ਵਿੱਚ ਅਲੱਗ-ਅਲੱਗ ਤਰੀਕੇ ਦੀਆਂ ਪੱਤੀਆਂ ਨੇ, ਕਿਸੇ ਦੇ ਵਿੱਚ ਪਤਲੀ, ਕਿਸੇ ਦੇ ਵਿੱਚ ਮੋਟੀ, ਉਸੇ ਹਿਸਾਬ ਨਾਲ ਹੀ ਤੁਸੀਂ ਇਸ ਨੂੰ ਸੈੱਟ ਕਰ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਇਸ ਨੂੰ ਕੰਪਲੀਟ ਕਰ ਲਾਂਗੇ। ਇਸ ਤਰੀਕੇ ਨਾਲ ਇਸ ਪੱਤੀ ਨੂੰ ਆਪਾਂ ਕੰਪਲੀਟ ਕਰ ਲਾਂਗੇ। ਇਹ ਤੁਹਾਨੂੰ ਅਸੀਂ ਇੱਕ ਡਿਜ਼ਾਈਨ ਦੱਸਿਆ ਗਾ, ਹੁਣ ਉਸ ਤੋਂ ਬਾਅਦ ਤੁਹਾਨੂੰ ਅਸੀਂ ਦੂਸਰਾ ਡਿਜ਼ਾਈਨ ਦੱਸਾਂਗੇ, ਜਾਣੀ ਕਿ ਆਪਾਂ ਇਸ ਸਾਈਡ ਬਣਾਵਾਂਗੇ ਇੱਕ ਪੱਤੀ। ਪਹਿਲਾਂ ਤੁਹਾਨੂੰ ਅਸੀਂ ਇਹ ਤਰੀਕਾ ਦੱਸਿਆ ਗਾ ਪੱਤੀ ਬਣਾਉਣ ਦਾ। ਇਸ ਦੇ ਵਿੱਚ ਆਪਾਂ ਨੇ ਲੜੀ ਬਣਾਉਣੀ ਹੁੰਦੀ ਹੈ ਜੋ ਪਹਿਲਾਂ ਆਪਾਂ ਨੇ ਪੱਤੀ ਬਣਾਈ ਹੈ। ਜੋ ਆਪਾਂ ਇਹ ਪੱਤੀ ਬਣਾਵਾਂਗੇ, ਇਸ ਨੂੰ ਆਪਾਂ ਇਸ ਤਰੀਕੇ ਨਾਲ ਬਣਾਵਾਂਗੇ। ਇਹਦੇ ਸੈਂਟਰ ਦੇ ਵਿੱਚ ਆਪਾਂ ਨੇ ਲੈ ਕੇ ਜਾਣਾ ਸੂਈ ਨੂੰ ਇਸ ਤਰੀਕੇ ਨਾਲ। ਇਹ ਆਪਾਂ ਨੇ ਬਿਲਕੁਲ ਇਸੇ ਤਰੀਕੇ ਨਾਲ ਹੀ ਬਣਾਉਣਾ ਇਸ ਨੂੰ। ਇਹ ਵੀ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦੀ ਹੈ ਪੱਤੀ ਜੋ ਆਪਾਂ ਹੁਣ ਤਿਆਰ ਕਰ ਰਹੇ ਹਾਂਗੇ।
ਇਹ ਤੁਸੀਂ ਧਿਆਨ ਰੱਖੋ, ਬਿਲਕੁਲ ਇਹਦੇ ਸੈਂਟਰ ਦੇ ਵਿੱਚ ਹੀ ਆਪਾਂ ਨੇ ਸੂਈ ਨੂੰ ਕੱਢਣਾ। ਤੁਸੀਂ ਚਾਹੋ ਤਾਂ ਇਹਦੇ ਨਿਸ਼ਾਨ ਵੀ ਲਗਾ ਸਕਦੇ ਹੋਗੇ। ਦੇਖੋ ਇਸ ਤਰੀਕੇ ਨਾਲ ਇਹ ਆਪਾਂ ਨੇ ਦੂਸਰੀ ਪੱਤੀ ਤਿਆਰ ਕਰੀ ਹੈ। ਉਸ ਤੋਂ ਬਾਅਦ ਇੱਕ ਪੱਤੀ ਹੁੰਦੀ ਹੈ ਇਸ ਤਰ੍ਹਾਂ ਕਿ ਆਪਾਂ ਪਹਿਲਾਂ ਨਿਸ਼ਾਨ ਲਗਾ ਲੈਂਦੇ ਹਾਂ। ਇਸ ਤਰੀਕੇ ਨਾਲ ਨਿਸ਼ਾਨ ਲਗਾ ਕੇ ਉਸ ਤੋਂ ਬਾਅਦ ਇਹਨੂੰ ਸੈਂਟਰ ਦੇ ਵਿੱਚ ਲੈ ਕੇ ਆਵਾਂਗੇ ਇਸ ਤਰ੍ਹਾਂ। ਸੂਈ ਨੂੰ ਆਪਾਂ ਨੇ ਹੁਣ ਇੱਧਰਲੀ ਸਾਈਡ ਕੱਢਿਆ, ਉਸ ਤੋਂ ਬਾਅਦ ਆਪਾਂ ਦੂਸਰੀ ਸਾਈਡ ਲਿਆ ਕੇ ਫਿਰ ਆਪਾਂ ਇਸ ਜਗ੍ਹਾ ਤੋਂ ਲੈ ਕੇ ਆਵਾਂਗੇ ਸੂਈ ਨੂੰ ਇਸ ਸਾਈਡ, ਇਸ ਸਾਈਡ ਲੈ ਕੇ ਆਵਾਂਗੇ। ਟਾਂਕਾ ਦੁਬਾਰੇ ਫਿਰ ਆਪਾਂ ਨੇ ਇਸ ਸਾਈਡ ਹੀ ਭਰਨਾ ਗਾ। ਇਸ ਤਰੀਕੇ ਨਾਲ ਜਦੋਂ ਤੁਸੀਂ ਸੂਈ ਨੂੰ ਇੱਧਰਲੇ ਪਾਸੇ ਲੈ ਕੇ ਜਾਓਗੇ ਤਾਂ ਤੁਸੀਂ ਇਸ ਤਰੀਕੇ ਨਾਲ ਟਾਂਕੇ ਨੂੰ ਲੈ ਕੇ ਜਾਣਾ। ਜੇ ਤਾਂ ਤੁਸੀਂ ਸੂਈ ਨੂੰ ਇਸ ਸਾਈਡ ਲੈ ਕੇ ਜਾਓਗੇ, ਦੂਸਰੀ ਸੂਈ ਤੁਹਾਡੀ ਇਸ ਸਾਈਡ ਹੋਣੀ ਚਾਹੀਦੀ ਹੈਗੀ ਇਸ ਤਰੀਕੇ ਨਾਲ।
ਇਹ ਆਪਾਂ ਨੇ ਦੋ ਟਾਂਕੇ ਭਰਨੇ ਹੁੰਦੇ ਨੇ। ਦੇਖੋ, ਇੱਕ ਟਾਂਕਾ ਤਾਂ ਇਹਦੇ ਉੱਪਰ ਦੀ ਆਊਗਾ, ਇੱਕ ਟਾਂਕਾ ਇਹਦੇ ਨੀਚੋਂ ਦੀ ਆਊਗਾ। ਦੂਸਰਾ ਟਾਂਕਾ ਆਪਾਂ ਨੇ ਇਸ ਜਗ੍ਹਾ ਤੇ ਛੱਡ ਦੇਣਾ। ਇਸ ਤਰੀਕੇ ਨਾਲ ਆਪਣੀ ਪੱਤੀ ਕੰਪਲੀਟ ਹੋ ਜੂਗੀ। ਇੱਕ ਟਾਂਕਾ ਹੋਰ ਹੁੰਦਾ ਗਾ, ਉਸ ਨੂੰ ਆਪਾਂ ਨੇ ਇਸ ਜਗ੍ਹਾ ਤੇ ਲੈ ਕੇ ਜਾਣਾ। ਇਸ ਜਗ੍ਹਾ ਤੇ ਲਿਆ ਕੇ ਪਹਿਲਾਂ ਆਪਾਂ ਥੋੜ੍ਹਾ ਟਾਂਕਾ ਭਰਾਂਗੇ, ਯਾਨੀ ਕਿ ਸਿੱਧਾ ਡੰਡੀ ਵਾਲਾ ਡੰਡੀ ਵਾਲਾ ਟਾਂਕਾ ਭਰ ਕੇ ਇਹਦੇ ਬਿਲਕੁਲ ਜੜ ਦੇ ਵਿੱਚ ਆਪਾਂ ਨੇ ਲੈ ਕੇ ਜਾਣਾ ਇਸ ਨੂੰ। ਇਹ ਜੇਕਰ ਤੁਸੀਂ ਛੋਟੇ ਫਲਾਵਰ ਬਣਾਉਣੇ ਨੇ, ਇਹ ਪੱਤੀ ਉਹਨਾਂ ਲਈ ਹੁੰਦੀ ਹੈਗੀ, ਜੋ ਕਿ ਆਪਾਂ ਨੇ ਛੋਟੇ ਫਲਾਵਰ ਬਣਾਉਣੇ ਹੁੰਦੇ ਨੇ, ਉਹਨਾਂ ਲਈ ਇਹ ਪੱਤੀ ਹੁੰਦੀ ਹੈ। ਇਸ ਦੇ ਗੈਪ ਦੇ ਵਿੱਚ ਆਪਾਂ ਨੇ ਦੂਸਰਾ ਟਾਂਕਾ ਲੈ ਕੇ ਜਾਣਾ। ਦੁਬਾਰਾ ਫਿਰ ਉਸੇ ਜਗ੍ਹਾ 'ਤੇ ਮੋੜ ਕੇ ਲੈ ਕੇ ਆਵਾਂਗੇ ਇਸ ਨੂੰ। ਇਹ ਆਪਾਂ ਨੇ ਜਦ ਵੀ ਕੋਈ ਵੀ ਛੋਟਾ ਫਲਾਵਰ ਤਿਆਰ ਕਰਨਾ ਤਾਂ ਉਹਨਾਂ ਲਈ ਇਸ ਪੱਤੀ ਨੂੰ ਤੁਸੀਂ ਇਸਤੇਮਾਲ ਕਰ ਸਕਦੇ ਹੋ। ਕੁੰਡੀ ਤੋਪੇ ਵਾਲੀ ਪੱਤੀ ਹੈ।
ਇਸ ਤਰੀਕੇ ਨਾਲ ਤੁਸੀਂ ਇਹ ਪੱਤੀਆਂ ਬਣਾ ਸਕਦੇ ਹੋ। ਅੱਜ ਤੁਹਾਨੂੰ ਅਸੀਂ ਚਾਰ ਤਰ੍ਹਾਂ ਦੀਆਂ ਪੱਤੀਆਂ ਬਣਾਉਣ ਦਾ ਤਰੀਕਾ ਦੱਸਿਆ। ਇਸ ਤਰੀਕੇ ਨਾਲ ਤੁਸੀਂ ਛੋਟੀਆਂ ਪੱਤੀਆਂ ਵੀ ਬਣਾ ਸਕਦੇ ਹੋ, ਉਹ ਜੋ ਆਪਾਂ ਨੇ ਬਣਾਈਆਂ ਨੇ ਇਸ ਤਰ੍ਹਾਂ ਤਰੀਕੇ ਨਾਲ ਵੀ ਤੁਸੀਂ ਇਹ ਪੱਤੀਆਂ ਬਣਾ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਹੜੀਆਂ ਸਾਡੀਆਂ ਭੈਣਾਂ ਘਰੇ ਬੈਠੇ ਕੰਮ ਸਿੱਖਣਾ ਚਾਹੁੰਦੀਆਂ ਨੇ, ਉਹ ਨੀਡਲ ਵਰਕ ਦਾ ਕੰਮ ਆਪਣੇ ਕੋਰਸ ਦੇ ਅਕੋਰਡਿੰਗ ਸਿੱਖ ਸਕਦੀਆਂ ਨੇ। ਬਹੁਤ ਹੀ ਚੰਗੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਹੁੰਦੀ ਹੈ, ਬਿਲਕੁਲ ਪੰਜਾਬੀ ਦੇ ਵਿੱਚ ਤੁਹਾਨੂੰ ਅਸੀਂ ਸਮਝਾਵਾਂਗੇ। ਧੰਨਵਾਦ ਜੀ।